ਬismillahir rahmanir rahim ਮੇਰੇ ਮੇਰੇ ਪਾਰ 4 ਨੰਬਰ ਵਾਰਡ ਦੇ ਸਾਰੇ ਜਿਹੜੇ ਪਖੜੇ ਨੇ ਸਾਰੇ 4 ਨੰਬਰ ਵਾਰਡ ਤੋਂ ਆਪਣੇ ਜਮਾਲਪੁਰੇ ਦੇ ਵਿੱਚੋਂ ਨੇ ਸਾਰੇ ਵਿੱਚ ਕਿਸਾਨ ਨੇ ਵਿੱਚ ਸਾਰੇ ਕਾਮਕਾਰ ਕਰਨ ਵਾਲੇ ਨੇ ਸਾਰੇ ਭੈਣ ਭਾਈ ਨੇ ਬڑے ਵੀ ਨੇ ਛੋਟੇ ਵੀ ਨੇ ਮੈਂ ਸਾਰਿਆਂ ਨੂੰ ਇੱਕ ਸਵਾਲ ਕਰਨਾ ਚਾਹਣਾ ਵੀ ਅੱਜ ਜਦੋਂ ਦੀ ਆਪਣੀ ਆਵਾਜ਼ੀ ਪਾਰਟੀ ਦੀ ਸਰਕਾਰ ਆਈ ਹੈ ਜਿਵੇਂ ਰੁਮੈਮਾਨ ਸਾਹਿਬ ਆਪਣੇ ਵਿਧਾਇਕ ਬਣਨੇ ਮਲੇਕੋਲਾ ਦੇ ਐਮਐਲਏ ਸਾਹਿਬ ਵੀ ਉਹਨਾਂ ਨੇ ਮਲੇਕੋਲੇ ਪਾਸੇ ਚੰਗਲਾ ਕਰਿਆ ਜਾਂ ਮਾੜਾ ਕਰਿਆ ਪਰ ਸਾਰਿਆਂ ਨੂੰ ਪਤਾ ਹੈ ਮੈਂ ਜਿੰਨਾ ਤੱਕ ਜਾਣਦਾ ਮੈਂ ਇਹ ਜਾਣਦਾ ਵੀ ਜਦੋਂ ਇਹ ਇਹ ਆਏ ਸਰਕਾਰ ਆਈ ਹੈ ਉਹਨਾਂ ਨੇ ਆਪਾਂ ਨੂੰ 600 ਯੂਨਟ ਬਿਜਲੀ ਦਾ ਸੰਭਾਲ ਵੀ ਮਾਫ ਕਰ ਦਿੱਤੀ ਗਈ ਹੈ ਆਪਾਂ ਨੂੰ ਜਿਹੜੀ ਜਿਹੜਾ ਆਪਾਂ ਨੂੰ ਪਹਿਲਾਂ ਹਰ ਮਹੀਨੇ ਇੱਕ ਹੁੰਦਾ ਸੀ ਵੀ ਆਪਾਂ ਬਿੱਲ ਕਿੱਥੋਂ ਭਰੀਏ ਕੀ ਕਰਿਆ ਜਾਵੇ ਆਪਾਂ ਸਿਰ ਤੇ ਤਲਵਾਰ ਵਾਂਗੂ ਖੜਾ ਹੁੰਦਾ ਸੀਗਾ ਉਹਨਾਂ ਨੇ ਆਪਾਂ ਨੂੰ ਬਿਲਕੁਲ ਮੁਕਤ ਕਰਤਾ ਬਸਾਂ ਦਾ ਔਰਤਾਂ ਵਾਸਤੇ ਕਰਾਇਆ ਮਾਫ ਕਰਤਾ ਉਹਨਾਂ ਨੇ ਸੰਭਾਲੋ ਵੀ ਆਪਾਂ ਨੂੰ ਆ 10 ਲੱਖ ਦਾ ਬੀਮਾ ਯੋਜਨਾ ਲਾਗੂ ਕਰਤੀ ਵੀ ਇਹ ਛੋੜੀ ਨਹੀਂ ਹੁੰਦੀ 10 ਲੱਖ ਕੋਈ 10000 ਰੁਪਏ ਨਹੀਂ ਦਿੰਦਾ ਹੈਗਾ 10 ਲੱਖ ਰੁਪਏ ਬਹੁਤ ਹੁੰਦਾ ਹੈ ਤੇ ਉਹਨਾਂ ਨੇ ਆਪਣੇ ਜਮਾਲਪੁਰ ਦਾ ਮਡਿਆਲਾ ਰੋਡ ਦੇਖ ਲਓ ਇਹਦਾ ਸਿੱਕੇਬੰਦ ਬਣਾਇਆ ਵੀ ਸਾਰੇ ਨਜ਼ਾਰੇ ਲੈਂਦੇ ਨੇ ਇਨਸ਼ਾਅੱਲਾ ਹਮੇਸ਼ਾ ਇਹ ਐ ਰਹੂਗਾ ਹੁਣ ਉਹਨਾਂ ਨੇ ਮਾਨਯੋਗ ਐਮਐਲਏ ਸਾਹਿਬ ਨੇ 29 ਤਰੀਕ ਨੂੰ ਆਪਣੇ 104 ਚੌਂਗੀ ਤੋਂ ਅਰਬ ਮਦਰਸੇ ਤੱਕ ਸੜਕ ਦਾ ਉਦਘਾਟਨ ਕਰ ਦਿੱਤਾ ਗਿਆ ਉਹਨਾਂ ਨੇ ਸਮਝਾ ਵੀ ਇਹਦੇ ਇਹਦੇ ਪ੍ਰੋਸੈਸ ਵਾਸਤੇ 73 ਲੱਖ ਰੁਪਏ ਦਾ ਜਿਹੜਾ ਉੱਥੇ ਲਗਤ ਆਉਣੀ ਹੈ ਉਹਦਾ ਉਦਘਾਟਨ ਕਰਤਾ ਇਨਸ਼ਾਅੱਲਾ 2-4 ਦਿਨਾਂ ਦੇ ਵਿੱਚ ਕੰਮ ਸ਼ੁਰੂ ਹੋ ਜੂਗਾ ਵਿੱਚ ਲੋਕ ਵੀਡੀਓ ਬਣਾ ਕੇ ਪਾਈ ਜਾਂਦੇ ਨੇ ਸਾਨੇ ਜੀ ਇਹ ਵੀਡੀਓ ਬਣਾਈਆਂ ਦੀਆਂ ਇਹਨਾਂ ਨੂੰ ਸਮਝਾ ਵੀ ਤਾਂ ਐਮਐਲਏ ਨੇ ਕਰਤਾ ਐਮਐਲਏ ਦਾ ਤਾਂ ਪੂਰਾ ਜ਼ੋਰ ਇਸ ਦਿਨ ਤਾਂ ਲੱਗਾਇਆ ਸਾਡਾ ਜਦੋਂ ਵੀ ਗਿਆ ਪੂਰੇ 4 ਸਾਲ ਦੇ ਵਿੱਚ ਸਾਡੇ ਐਮਐਲਏ ਸਭ ਨੂੰ ਆਪਣਾ ਪਰਸਨ ਕੋਈ ਕੰਮ ਨਹੀਂ ਗਿਆ ਉਹਨਾਂ ਨੂੰ ਕਿਹਾ ਤਾਂ ਮਲੇਕ ਕੋਲੇ ਦੀ ਬਿਹਤਰੀ ਵਾਸਤੇ ਵੀ ਜਮਾਲਪੁਰ ਦਾ ਜਿਹੜਾ ਅਰਬ ਮੁਾਰਸੇ ਤੋਂ 100 ਰੋਡ ਤੱਕ ਬਹੁਤ ਬੁਰਾ ਹਾਲ ਹੈ ਉਹਨਾਂ ਨੂੰ ਉਹਨੂੰ ਅਸੀਂ ਹਮੇਸ਼ਾ ਸਮਝਾਏ ਕਰਦੇ ਉਹ ਕਹਿੰਦੇ ਰਹੇ ਉਹਨਾਂ ਨੇ ਆਪਦਾ ਪੂਰਾ ਜੋਰ ਲਾ ਕੇ ਆਪਣੇ ਪੰਜਾਬ ਸਰਕਾਰ ਤੋਂ 73 ਲੱਖ ਰੁਪਏ ਦਾ ਇਹ ਪਾਸ ਕਰਵਾ ਲਿਆ ਇਨਸ਼ਾਅੱਲਾ ਕੰਮ ਚੱਲੂਗਾ ਤੇ ਹੋਰ ਆਪਣੇ ਮੇਰੇ ਕੋਲੇ ਦੇ ਰੋੜ ਜਿਵੇਂ ਲੋਹਾ ਬਾਜ਼ਾਰ ਹੋ ਗਿਆ ਆਪਣਾ ਕਮਲ ਸਿੰਘ ਮਾਰੋਡ ਹੋ ਗਿਆ ਜਿੱਧਰ ਜਾਓ ਇਨਸ਼ਾਅੱਲਾ ਬਹੁਤ ਬਿਹਤਰੀ ਨਾਲ ਆਪਣੇ ਮੇਰੇ ਕੋਲੇ ਬੇ ਖਾਸ ਕਾਰਜ ਹੋ ਰਹੇ ਨੇ ਹੁਣ ਦੂਜੀਆਂ ਪਾਰਟੀਆਂ ਨੂੰ ਗਨਾਉਣ ਵਾਸਤੇ ਕੰਮ ਲੱਭਣੇ ਪੈਂਦੇ ਨੇ ਵੀ ਸਾਨੂੰ ਇਹ ਕਿਹੜਾ ਕਿਹੜਾ ਕੰਮ ਕਰਾਇਆ ਕਿਉਂਕਿ 20 25 25 ਸਾਲ ਰਾਜ ਕਰ ਗਈਆਂ ਦੂਜੀਆਂ ਪਾਰਟੀਆਂ ਜਦ ਤੋਂ ਬਣੀ ਨੇ ਆਮ ਆਦਮੀ ਪਾਰਟੀ ਦਾ ਇਹ 4 ਸਾਲ ਹੋ ਗਏ ਨੇ 4 ਸਾਲਾਂ ਦੇ ਵਿੱਚ ਇਹਨਾਂ ਨੇ ਕਿਹੜਾ ਕਿਹੜਾ ਕੰਮ ਨਹੀਂ ਕਰਾਇਆ ਉਹ ਸਾਨੂੰ ਪੁੱਛ ਲਓ ਹਰ ਇੱਕ ਕੰਮ ਇਹਨਾਂ ਨੇ ਕਰਾਇਆ ਆ ਸਾਡੇ ਉਰੇ ਟੋਏ ਹੁੰਦੇ ਸੀਗੇ ਪ੍ਰਧਾਨ ਵੀ ਰਹਿ ਚੁੱਕੇ ਇੱਥੇ ਦੇ ਐਮ ਐਲ ਏ ਵੀ ਬਣ ਚੁੱਕੇ ਦੀਏ ਰਾਜਧਾਨੀ ਵੀ ਰਹੀ ਕਾਂਗਰਸ ਦੀ ਇਹ ਸਾਡੇ ਟੋਏ ਬੰਦ ਨਹੀਂ ਹੋਏ ਅਜੇ ਆਕਰ ਹੋਏ ਨੇ ਇਹ ਅੱਗੇ ਜਮਿਲੂ ਰਹਿਮਾਨ ਦੇ ਟਾਈਮ ਦੇ ਵਿੱਚ ਹੋਏ ਨੇ ਉਸ ਤੋਂ ਬਾਅਦ ਆ ਜਾ ਬਾੜੀ ਲਾ ਲਓ ਇਹ ਲਾ ਲਓ ਪੱਕਾ ਦਰਵਾਜ਼ਾ ਲਾ ਲਓ ਮੰਨ ਕੇ ਜਿਦ ਲਓ ਲੋਹੇ ਵਾਲਾ ਬਾਜ਼ਾਰ ਲਾ ਲਓ ਕਿੱਥੇ ਨਹੀਂ ਰੋਡ ਬਣੇ ਕਿਹੜੇ ਰੋਡ ਬਣੇ ਨੇ ਜਿਹੜੇ ਕਿ ਟੁੱਟਣ ਵੀ ਲਾਹ ਰੋਡ ਬਣੇ ਨੇ ਇਹ ਬਾਕੀ ਆ ਕਿਸਾਨ ਗੜੇ ਨੇ ਇਹਨਾਂ ਨੇ ਕੀ ਲਾਭ ਜੱਕਿਆ 4 ਸਾਲ ਚ ਇਹਨਾਂ ਨੂੰ ਵੀ ਪੁੱਛ ਲਓ ਉਹ ਸਾਨੂੰ ਆਇ ਲਾਭ ਹੈ ਜੀ ਸਾਨੂੰ ਇਹ ਚੀਜ਼ ਦੀ ਵਧੀਆ ਖੁਸ਼ੀ ਹੈ ਕਿ ਸਸੀ ਕਰਸਾਨਾ 50 ਸਾਲ ਦੇ ਮਨ 60 ਸਾਲ ਦੀ ਮਰੀ ਉਮਰ ਹੋ ਗਈ 50 ਸਾਲ ਲਾ ਮੈਂ ਇਹੀ ਕੁਝ ਦੇਖਦਾ ਹਾਣਾ ਕਹਿੰਦੇ ਦਾਦ ਨੂੰ ਲੈ ਛੱਡਦੇ ਨੇ ਅਸੀਂ ਸੁੱਤੀ ਪੈ ਰਹੇ ਜਾਂਦੇ ਤੇ ਘੰਟਾ ਲੈਟ ਆਉਂਦੀ ਸੀ ਅੱਧਾ ਘੰਟਾ ਜੀ ਅਸੀਂ ਕਹਿੰਦੇ ਭਾਈ ਸਾਨੂੰ ਲੈੜ ਦਾ ਕੋਈ ਪ੍ਰੋਗਰਾਮ ਦੱਸ ਦਿਓ ਵੀ ਕਿਹੜੇ ਟਾਈਮ ਤੇ ਛੱਡਾਂਗੇ ਕਿਹੜੇ ਟਾਈਮ ਤੇ ਖਰਸਾਨਾ ਡਾ ਕੇ ਖੇਤਿਆਂ ਨੂੰ ਭਰ ਲੈਣਾ ਅਸੀਂ ਆਣੂ ਕਿ ਹੁਣ ਅਸੀਂ ਮੰਨ ਕੇ 10 ਬਿਗਿਆ ਨੂੰ ਪਾਣੀ ਛੱਡ ਕੇ ਆਉਣਾ ਤੜਕੇ ਨੂੰ 20 ਬਿਗਏ ਠੋਖੀ ਪਈ ਹੁੰਦੀ ਹੈ ਕੋਈ ਮਾਨਤ ਮਾਨ ਸਾਹਿਬ ਦੀ ਉਹ ਅਸੀਂ ਸੋਚਿਆ ਵੀ ਸਾਡੂੰ ਨਜ਼ਾਰੀ ਵੱਖਰੇ ਨੇ ਬਾਕੀ ਸਾਡੇ ਘਰਾਂ ਨੂੰ ਬਿਨਾਂ ਬਿਨ ਮਾਫ ਕਰਤੇ ਜਿੰਨੀਆਂ ਹੀ ਗਿਆ ਅਸੀਂ ਬਹੁਤ ਵਧੀਆ ਕਰੇ ਨੇ ਬਹੁਤ ਜਾਣੀ ਅਸੀਂ ਸਕੂਨ ਦੀ ਜ਼ਿੰਦਗੀ ਸੁਣਿਆ ਆਟੋਮੈਟਿਕ ਆ ਕੇ ਘਰੇ ਰਾਮਨਾਥ ਨਜ਼ਾਰੇ ਨਾਲ ਆ ਕੇ ਪੈ ਜਾਂਦੇ ਆ ਜੇ ਅਸੀਂ 10 ਬਿਗਾਂ ਨੂੰ ਪਾਣੀ ਛੱਡ ਕੇ ਆਉਂਨੇ ਆ ਤਾਂ ਉਹ ਤੜਕੇ ਨੂੰ ਸਾਨੂੰ 20 ਬਿਗਾਂ ਢੱਕ ਕੇ ਦੇ ਦਿੰਦਾ ਜਿਹੜਾ ਆ ਦੀ ਸੂਲਤਾ ਸਾਡੇ ਵਧੀਆ ਹੀ ਰੇ ਲੇਕਿਨ ਮਾਰੀਆਂ ਨੇ ਜਿਸ ਦਿਨ ਆਮ ਫਾਲ ਜਾਈਆ ਮੈਨੇ ਬਿੱਲ ਫੜ ਕੇ ਕੰਦਨਾ ਰੱਖਣਾ ਦਿਓ ਤੇ ਨਿਕਲਦਾ ਜੀਰੋ ਬਰਸ ਨਹੀਂ ਜਿੰਨੀ ਆ ਕਾਂਗਰਸ ਕੱਢੀ ਸੀਗੀ ਭੈੜ ਜਾ 13-14 ਹਜ਼ਾਰ ਭਰਿਆ ਮੈਨੇ ਨਹੀਂ ਹੁਣ ਮੈਨੂੰ ਪੈ ਚੋਂਡਾ ਮੇਰੇ ਉਹੋ ਵੀ ਨਿਕਲਦੇ ਨੇ ਸਹੀ ਗੱਲ ਹੈ ਸੱਚ ਗੱਲ ਹੈ ਇਹ ਰਾਤ ਨੂੰ ਆਇਆ ਪਰ ਇਹ ਬਿਲਕੁਲ ਉਹ ਜਿੱਦਾਂ ਹੀ ਆ ਬਾਲੀ ਹੈ ਉਲਟਾ ਮੈਨੂੰ ਉਹ ਬਿਲ ਦੇਣ ਵਾਲਾ ਕਾ ਸੋ ਥੋੜੇ ਸਾਡੇ ਹੀ ਨਿਕਲੇ ਜੁੰਡ ਮੇਰੀ ਬੋਨ ਉਹ ਜੇ ਜੁੰਡ ਮਾਕਨ ਵੀਰੇ ਸਾਨੂੰ ਬਹੁਤ ਆਰਾਮਦਾਰੀ ਆ ਸਰਕਾਰ ਤੋਂ ਵੀ ਸਾਨੂੰ ਕਦੇ ਦਿਨ ਦਾ ਸਮਝਾ ਰਾਤ ਨੂੰ ਹੀ ਮੋਟਰਾਂ ਚਲਾਉਂਦੇ ਹੁੰਦੇ ਸੀ ਦਿਨ ਚ ਸਮਝਣਾ ਵੀ ਹੁਣ ਸਾਨੂੰ 24 ਘੰਟੇ ਦਿਨ ਤੇ ਲਾਈਟ ਮਿਲਦੀ ਹੈ 24 ਘੰਟੇ ਰਹਿੰਦੀ ਹੈ ਲਾਈਟ ਤਾਂ ਕਦੇ ਮਰਦੀ ਵੀ ਨਹੀਂ ਮੰਨ ਮੋਟਰਾਂ ਦੇ ਤਾਂ ਆਜਾ ਮੜੇ ਸੁਣਨੀ ਤੇ ਜਦ ਜਦ ਜਿਵੇਂ ਰਾਮਾ ਬਾਦ ਦੀ ਸਰਕਾਰ ਆਈ ਹੈ ਉਹੀ ਇੱਥੇ ਲੜਾਈ ਝਾੜਾ ਨਹੀਂ ਹੋਇਆ ਮੇਰਗੜ ਨੇ ਨਹੀਂ ਆਏ ਇਹਦੇ ਨੂੰ ਕੋਈ ਨਾ ਕੋਈ ਝਗੜਾ ਹੋਰੇ ਹੁੰਦਾ ਉਹ ਹੀ ਆ ਕੋਈ ਨਾ ਕੋਈ ਇੱਥੇ ਕਤਲ ਹੁੰਦਾ ਉਹ ਹੀ ਆ ਜਦ ਤੋਂ ਆਮ ਆਦਮੀ ਪਾਰਟੀ ਆਈ ਹੈ ਵਧੀਆ ਸਰਕਾਰ ਚੱਲਿਆ ਬਿਲਕੁਲ ਸਕੂਨ ਚ ਲੋਕ ਰਹਿ ਰਹੇ ਨੇ ਕੋਈ ਲੜਾਈ ਝਗੜੀ ਵਾਲਾ ਕੰਮ ਨਹੀਂ ਜਦ ਤੋਂ ਮਤਲਬ ਹੈ ਵਧੀਆ ਹਨ ਸਕੂਨ ਵਾਲਾ ਮਾਹੌਲ ਬਣਿਆ ਹੋਇਆ માર્ટીન હો જમીનુરહમન જીંદાબાદ